ਹੱਥ ਜੋੜ ਕੇ ਤੇ ਹੱਥ ਅੱਡ ਕੇ ਤੁਹਾਡੇ ਸਾਰਿਆਂ ਕੋਲ ਇੱਕ ਸਾਥ ਚਾਹਨਾ। ਇਹ ਮੇਰੀ ਵੀਡੀਓ ਪਿੰਡ ਦੇ ਹਰ ਸਰਪੰਚ, ਪੰਚ, ਲੰਬੜਦਾਰ ਤੱਕ, ਗ੍ਰੰਥੀ ਸਿੰਘਾਂ ਤੱਕ ਜਾਂ ਕਿਸੇ ਮੰਦਰ ਦੇ ਪੁਜਾਰੀ ਤੱਕ ਜ਼ਰੂਰ ਪਹੁੰਚਾ ਦਿਓ। ਵਿਦਆਊਟ ਐਨੀ ਪੋਲੀਟੀਕਲ ਸਪੋਰਟ ਆਪਾਂ ਪਿੰਡਾਂ ਦਾ ਕਿਵੇਂ ਭਲਾ ਕਰ ਸਕਦੇ ਹਾਂ? ਮੈਨੂੰ ਆਪਣਾ ਪੋਤਾ, ਆਪਣਾ ਬੱਚਾ, ਆਪਣਾ ਛੋਟਾ ਭਰਾ ਸਮਝ ਕੇ ਸੇਵਾ ਦਾ ਮੌਕਾ ਦਿਓ। ਹਜੇ ਵੀ ਜੇ ਮੈਨੂੰ ਵੀਡੀਓ 'ਚ ਐਕਸਪਲੇਨ ਕਰਨਾ ਪੈ ਰਿਹਾ ਕਿ ਮੈਂ ਪੰਜਾਬ ਦਾ ਦਿਲੋਂ ਭਲਾ ਚਾਹਨਾ ਜਾਂ ਪੰਜਾਬ ਲਈ ਮੈਂ ਕੰਮ ਕਰਨਾ ਚਾਹਨਾ, ਫਿਰ ਤਾਂ ਮੈਨੂੰ ਲੱਗਦਾ ਮੂਰਖ ਹੀ ਹਾਂ। ਅਸੀਂ ਚਾਹੁੰਦੇ ਕਿ ਹਰ ਪਿੰਡ ਦੇ ਵਿੱਚ Ek Zaria ਫਾਊਂਡੇਸ਼ਨ ਖੜੀ ਹੋਵੇ। ਹੱਥ ਜੋੜ ਕੇ ਤੇ ਹੱਥ ਅੱਡ ਕੇ ਤੁਹਾਡੇ ਸਾਰਿਆਂ ਕੋਲ ਇੱਕ ਸਾਥ ਚਾਹਨਾ। ਜੇ ਤੁਸੀਂ ਵੀ ਪੰਜਾਬ ਦੇ ਲੋਕਾਂ ਦਾ ਭਲਾ ਚਾਹੁੰਦੇ ਹੋ, ਆ ਮੇਰੀ ਵੀਡੀਓ ਜ਼ਰੂਰ ਸੁਣ ਲਿਓ। ਵੀਡੀਓ ਸੁਣਨ ਤੋਂ ਬਾਅਦ ਜੇ ਚੰਗਾ ਲੱਗੇ ਤਾਂ ਇਹਨੂੰ ਸ਼ੇਅਰ ਵੀ ਜ਼ਰੂਰ ਕਰਿਓ ਔਰ ਆਪਣੇ ਕੀਮਤੀ ਸੁਝਾਅ ਕਮੈਂਟ ਕਰਕੇ ਵੀ ਜ਼ਰੂਰ ਰੱਖਿਓ। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ Ek Zaria ਫਾਊਂਡੇਸ਼ਨ ਪਿਛਲੇ 10 ਸਾਲਾਂ ਤੋਂ ਮੈਡੀਕਲ ਫੀਲਡ ਦੇ ਵਿੱਚ ਸੇਵਾ ਨਿਭਾ ਰਹੀ ਹੈ ਤੁਹਾਡੇ ਸਾਰਿਆਂ ਦੇ ਸਾਥ ਨਾਲ। ਅਸੀਂ ਸਿਰਫ ਇੱਕ ਜ਼ਰੀਆ ਵਾਂ, ਜਿਵੇਂ ਕਿ NGO ਦਾ ਨਾਮ ਵੀ ਇੱਕ ਜ਼ਰੀਆ ਹੈ ਤੇ ਮੈਂ ਸਿਰਫ ਇੱਕ ਉਹਦਾ ਇੱਕ ਛੋਟਾ ਜਿਹਾ ਸੇਵਕ ਹਾਂ। ਮੇਰੀ ਟੀਮ ਨੇ ਮੈਨੂੰ ਸਲਾਹ ਦਿੱਤੀ ਕਿ ਕਿਉਂ ਨਾ ਪੰਜਾਬ ਦੇ 12,500 13,000 ਪਿੰਡਾਂ ਦੇ ਵਿੱਚੋਂ ਹਰ ਪਿੰਡ ਦੇ ਸਰਪੰਚ, ਪੰਚ ਤੇ ਲੰਬੜਦਾਰ ਨੂੰ ਕੰਟੈਕਟ ਕੀਤਾ ਜਾਵੇ। ਇਸ ਵੀਡੀਓ ਰਾਹੀਂ ਮੈਂ ਹੱਥ ਜੋੜ ਕੇ ਇਨਵੀਟੇਸ਼ਨ ਦਿੰਨਾ, ਤੁਹਾਡਾ ਸਾਥ ਮੰਗਦਾ ਜੇ ਤੁਸੀਂ ਪੰਜਾਬ ਦਾ ਭਲਾ ਚਾਹੁੰਦੇ ਹੋ। ਇਹ ਮੇਰੀ ਵੀਡੀਓ ਪਿੰਡ ਦੇ ਹਰ ਸਰਪੰਚ, ਪੰਚ, ਲੰਬੜਦਾਰ ਤੱਕ, ਗ੍ਰੰਥੀ ਸਿੰਘਾਂ ਤੱਕ ਜਾਂ ਕਿਸੇ ਮੰਦਰ ਦੇ ਪੁਜਾਰੀ ਤੱਕ ਜ਼ਰੂਰ ਪਹੁੰਚਾ ਦਿਓ। ਮੇਰੀ ਟੀਮ ਨੇ ਸਲਾਹ ਕੀਤੀ ਹੈ, ਅਸੀਂ ਇੱਕ ਪ੍ਰੋਗਰਾਮ ਰੱਖਾਂਗੇ ਜਿਹਦੇ ਵਿੱਚ ਪੰਜਾਬ ਭਰ ਦੇ ਤਕਰੀਬਨ ਸਾਰੇ ਪਿੰਡਾਂ ਦੇ ਵਿੱਚੋਂ ਅਸੀਂ ਉਹਨਾਂ ਦੇ ਸਰਪੰਚ, ਪੰਚ, ਭਾਵੇਂ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦੇ ਨੇ, ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਨੇ, ਇਹ ਸਾਡੀ ਟੀਮ ਦਾ ਕੋਈ ਲੈਣਾ ਦੇਣਾ ਨਹੀਂ। ਅਸੀਂ ਚਾਹੁੰਦੇ ਹਾਂ ਇਹਨਾਂ ਸਾਰੇ ਸਰਪੰਚਾਂ, ਪੰਚਾਂ ਨੂੰ ਜਾਂ ਪ੍ਰਧਾਨ ਜਾਂ ਵੈਸੇ ਵੀ ਕੋਈ ਯੂਥ ਪਿੰਡ ਦਾ ਮੁੰਡਾ, ਕਿਉਂਕਿ ਤਕਰੀਬਨ ਮੈਂ ਦੇਖਦਾ ਕਿ ਪੰਜਾਬ ਦੇ ਵਿੱਚ ਬੜੇ ਲੋਕ ਪੀੜਤ ਨੇ ਜਿਹੜੇ ਆਪਣਾ ਇਲਾਜ ਨਹੀਂ ਕਰਾ ਸਕਦੇ। ਔਰ ਹੈਰਾਨਗੀ ਦੀ ਗੱਲ ਇਹ ਹੈ ਕਿ ਉਹਨਾਂ ਦਾ ਇਲਾਜ ਉਹਨਾਂ ਨੂੰ ਵੀ ਨਹੀਂ ਪਤਾ ਕਿ ਫ੍ਰੀ ਹੋ ਸਕਦਾ। ਮੈਂ ਬੇਨਤੀ ਕਰਨਾ ਚਾਹੁੰਦਾ ਕਿ ਪਿਛਲੇ 9-10 ਸਾਲ ਦਾ ਤਜਰਬਾ ਜਿਹੜਾ ਸਾਨੂੰ ਮੈਡੀਕਲ ਫੀਲਡ ਦੇ ਵਿੱਚੋਂ ਹੈਗਾ, ਮੈਂ ਉਹਦਾ ਚਾਹੁੰਦਾ ਕਿ ਲੋਕਾਂ ਦੇ ਜਿਹੜੇ ਪੀੜਤ ਲੋਕ ਨੇ ਇਹਨਾਂ ਦਾ ਫਾਇਦਾ ਕੀਤਾ ਜਾਵੇ। ਮੈਂ ਮੀਡੀਆ ਵਾਲੇ ਸਾਰੇ ਭਰਾਵਾਂ ਨੂੰ, ਕੋਈ ਛੋਟਾ ਮੀਡੀਆ ਚੈਨਲ ਹੈ, ਕੋਈ ਵੱਡਾ ਮੀਡੀਆ ਚੈਨਲ ਹੈ, ਮੈਂ ਉਹਨਾਂ ਸਾਰਿਆਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਆ ਮੇਰਾ ਫੋਨ ਨੰਬਰ ਨੋਟ ਕਰ ਲਓ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੇ ਦਿਨਾਂ ਦੇ ਵਿੱਚ ਹੀ ਇੱਕ ਪ੍ਰੋਗਰਾਮ ਰੱਖਾਂਗੇ ਜਿਹਦੇ ਵਿੱਚ ਮੈਂ 1 to 1 ਹਰ ਸਰਪੰਚ ਨੂੰ, ਹਰ ਪੰਚ ਨੂੰ, ਹਰ ਮੀਡੀਆ ਵਾਲੇ ਨੂੰ ਔਰ ਹਰ ਲੰਬੜਦਾਰ ਨੂੰ ਮੈਂ ਖੁਦ ਮਿਲੂੰਗਾ। ਪਹਿਲਾਂ ਅਸੀਂ ਡੇਟ ਅਨਾਉਂਸ ਕਰਨ ਲੱਗੇ ਸੀਗੇ ਕਿ ਆਹ ਤਰੀਕ ਨੂੰ ਅਸੀਂ ਪ੍ਰੋਗਰਾਮ ਰੱਖਣ ਜਾ ਰਹੇ ਹਾਂ ਲੁਧਿਆਣੇ, ਤੇ ਪਿੰਡਾਂ ਦੇ ਸਾਰੇ ਸਰਪੰਚ, ਪੰਚ, ਕਾਉਂਸਲਰ, ਕਿ ਇਹ ਕੋਈ ਪੋਲੀਟੀਕਲ ਮੈਟਰ ਨਹੀਂ ਹੈਗਾ, ਕਿਉਂਕਿ ਮੈਨੂੰ ਇਹ ਨਾ ਲੱਗੇ ਕਿ ਲੋਕਾਂ ਨੂੰ ਲੱਗੇ ਕਿ ਸ਼ਾਇਦ ਪੋਲੀਟੀਕਲ ਮੈਟਰ ਹੈ। ਅਸੀਂ ਸਿਰਫ ਇਸ NGO ਦਾ ਫਾਇਦਾ ਪੰਜਾਬ ਦੇ ਘਰ ਘਰ ਤੱਕ ਜਿਹੜੇ ਲੋਕ ਪੀੜਤ ਨੇ ਉਹਨਾਂ ਤੱਕ ਪਹੁੰਚਾਉਣ ਲਈ ਇਹ ਗੱਲ ਕਰ ਰਹੇ ਹਾਂ। ਕੋਈ ਇਹ ਨਹੀਂ ਕਿ ਮੈਨੂੰ ਉਹ ਸਰਪੰਚਾਂ ਨੂੰ ਜੀ ਮੇਰਾ ਸਾਥ ਦਿਓ, ਨਹੀਂ, ਅਸੀਂ ਤੁਹਾਡਾ ਸਾਥ ਦੇਣਾ ਚਾਹੁੰਦੇ ਹਾਂ।
ਅਸੀਂ ਤੁਹਾਡੇ ਕੋਲੋਂ ਕੋਈ ਸਾਥ ਨਹੀਂ ਲੈਣਾ ਚਾਹੁੰਦੇ, ਨਾ ਮੈਂ ਕੁਝ ਤੁਹਾਡੇ ਕੋਲ ਮੰਗਦਾ। ਸਿਰਫ ਮੈਂ ਇਹ ਕਹਿਣਾ ਚਾਹੁੰਦਾ, ਜੋ ਮੇਰਾ ਆਈਡੀਆ, ਇਹ ਤਕਰੀਬਨ ਅੱਜ ਦਾ ਨਹੀਂ, 3-4 ਸਾਲ ਤੋਂ ਮੈਂ ਰੌਲਾ ਪਾ ਰਿਹਾ। ਲੋਕ ਕਹਿੰਦੇ ਨੇ ਸੰਸਥਾਵਾਂ ਦੀ ਕੀ ਲੋੜ ਹੈ, ਆਪਣੇ ਆਪਣੇ ਪਿੰਡ ਸਾਂਭੋ। ਇਹ ਮੈਂ ਖੁਦ ਕਹਿੰਦਾ ਕਿ ਅਗਰ ਇੱਕ ਪਿੰਡ ਦੇ ਵਿੱਚ ਗਰੁੱਪ ਬਣਿਆ ਹੋਵੇ, ਪਿੰਡਾਂ ਦੇ ਵਿੱਚ ਧੜੇਬਾਜ਼ੀ ਬਹੁਤ ਹੁੰਦੀ ਹੈ। ਜਿਹੜੇ NRI ਨੇ ਉਹ ਬਹੁਤਾ ਵਿਸ਼ਵਾਸ ਕਰਕੇ ਰਾਜੀ ਨਹੀਂ ਕਿ ਕਿਹਨੂੰ ਪੈਸੇ ਭੇਜੀਏ, ਕਿਹਨੂੰ ਲੋੜ ਹੈ। NRI ਵਿਚਾਰਿਆਂ ਨੂੰ ਪਤਾ ਹੀ ਨਹੀਂ। ਮੇਰੇ ਕੋਲ ਬੜੇ NRI ਨੇ ਜਿਹੜੇ ਆਪਣਾ ਦੁੱਖ ਜਤਾਉਂਦੇ ਨੇ ਕਿ ਭਰਾਵਾ ਤੂੰ ਆਪਣਾ ਅਕਾਊਂਟ ਨੰਬਰ ਖੋਲ੍ਹ ਲੈ, ਅਸੀਂ ਜਿਹੜੇ ਰਿਸ਼ਤੇਦਾਰ ਨੂੰ ਕਹਿੰਦੇ ਆ ਕਿ ਜਾ ਕੇ ਅਨਮੋਲ ਦੀ NGO 'ਚ ਉੱਥੇ Ek Zaria ਨੂੰ ਸੇਵਾ ਦਿਓ, ਉਹ ਆਪਣੇ ਦੁੱਖੜੇ ਲਾ ਕੇ ਬਹਿ ਜਾਂਦਾ, ਪਹਿਲਾਂ ਮੈਨੂੰ ਤਾਂ ਸੇਵਾ ਦੇ ਦਿਓ, ਮੈਨੂੰ ਪੈਸੇ ਚਾਹੀਦੇ ਨੇ। ਕਈ ਵਾਰ ਤਾਂ ਐਸੀ ਗੱਲਾਂ ਵੀ ਹੋਈਆਂ, ਕਈ NRIਆਂ ਨੇ ਸਾਡੇ ਮਰੀਜ਼ਾਂ ਲਈ ਪੈਸੇ ਭੇਜੇ, ਜਿਨ੍ਹਾਂ ਦੇ ਹੱਥ ਭੇਜੇ ਉਹਨਾਂ ਨੇ ਪਹੁੰਚਾਏ ਹੀ ਨਹੀਂ, ਤੇ ਉਹਨਾਂ ਨੇ ਸਾਡੀ NGO ਦਾ ਹੀ ਨਾਮ ਲਾਤਾ ਕਿ ਜੀ ਇਹ ਤਾਂ ਮੈਂ ਅਨਮੋਲ ਨੂੰ ਫੜਾਇਆ ਸੀ। ਉੱਤੋਂ NRI ਨੂੰ ਪਤਾ ਸੀ ਕਿ ਅਨਮੋਲ ਪੈਸੇ ਫੜਦਾ ਨਹੀਂ, ਉਹ ਕਹਿੰਦੇ ਅਨਮੋਲ ਤਾਂ ਪੈਸੇ ਫੜਦਾ ਨਹੀਂ, ਉਹ ਕਹਿੰਦੇ ਨਹੀਂ ਮੇਰੇ ਕੋਲ ਫੜ ਲਿਓ ਉਹਨੇ। ਐਦਾਂ ਵੀ ਬੜਾ ਕੁਝ ਹੋਇਆ। ਤੇ ਫਿਰ ਮਜਬੂਰਨ ਮੈਂ NRIਆਂ ਕੋਲ ਹੱਥ ਜੋੜ ਕੇ ਬੇਨਤੀ ਕਰਦਾ ਹੁੰਦਾ ਉਹਨਾਂ ਦੇ ਕਿ ਮੈਂ ਮਜਬੂਰ ਹਾਂ, ਮੈਂ ਅਕਾਊਂਟ ਨੰਬਰ ਫਿਲਹਾਲ ਆਪਣੀ NGO ਦਾ ਨਹੀਂ ਖੋਲ੍ਹ ਸਕਦਾ ਜਿਹਦੇ 'ਚ ਮੈਂ ਕਹਾਂ ਤੁਹਾਨੂੰ ਉਹ 'ਚ ਪੈਸੇ ਪਾ ਦਿਓ। ਮੈਂ ਖੁਦ ਮਜਬੂਰ ਹਾਂ, ਮੈਂ ਬੜੀਆਂ ਚੀਜ਼ਾਂ 'ਚ ਫਸਿਆ ਹੋਇਆ। ਪਰ ਜਿਹੜਾ ਆਹ ਵਾਲਾ ਆਈਡੀਆ ਇਹ ਬੜਾ ਪ੍ਰੈਕਟੀਕਲੀ ਪੋਸੀਬਲ ਵੀ ਹੈ ਤੇ ਇਹਦਾ ਫਾਇਦਾ ਵੀ ਬਹੁਤ ਹੈ। ਫੋਰ ਐਗਜ਼ਾਮਪਲ, ਸਾਰੇ ਪਿੰਡਾਂ ਦੇ ਸਰਪੰਚ ਸਾਡੇ ਨਾਲ ਕੰਟੈਕਟ ਕਰ ਲੈਣ, ਭਾਈ ਲੁਧਿਆਣੇ ਦੇ ਨਾਲ ਲੱਗਦੇ 100 ਪਿੰਡਾਂ ਦੇ ਸਰਪੰਚ ਸਾਡੇ ਨਾਲ ਸੰਪਰਕ ਕਰ ਲੈਣ, ਮੇਰੇ ਪਰਸਨਲ ਨੰਬਰ ਦੇ ਵਿੱਚ ਉਹਨਾਂ ਦੇ ਫੋਨ ਨੰਬਰ ਸੇਵ ਹੋਣਗੇ, ਅਸੀਂ WhatsApp 'ਤੇ ਵੀ ਉਹਨਾਂ ਨਾਲ ਟੱਚ 'ਚ ਰਵਾਂਗੇ। ਹੁਣ ਫੋਰ ਐਗਜ਼ਾਮਪਲ ਲੁਧਿਆਣੇ ਦਾ ਕੋਈ ਵੀ ਪਿੰਡ ਹੈ, ਨਾਮ ਲੈ ਲਓ ABC, ਉਹ ਪਿੰਡ ਦੇ ਵਿੱਚ ਕਿਸੇ ਪਿੰਡ ਵਾਸੀ ਨੂੰ ਕੋਈ ਦਿੱਕਤ ਹੈ, ਮਰੀਜ਼ ਹੈ, ਉਹ ਵਿਚਾਰਾ ਆਪਣੇ ਸਰਪੰਚ ਨੂੰ ਕੰਟੈਕਟ ਕਰੇਗਾ, ਸਰਪੰਚ ਉਸ ਮਰੀਜ਼ ਦੀ ਐਂਬੂਲੈਂਸ ਕਰਾ ਕੇ ਆਪਣੇ ਪਿੰਡ ਦੇ ਵਿੱਚੋਂ ਸਾਡੇ ਕੋਲ ਭੇਜੇਗਾ। ਅਸੀਂ ਉਸ ਮਰੀਜ਼ ਨੂੰ ਫ੍ਰੀ ਚੈੱਕਅਪ ਕਰਾਵਾਂਗੇ, ਫ੍ਰੀ ਉਹਦਾ ਇਲਾਜ ਕਰਾਵਾਂਗੇ, ਔਰ ਜਿਹੜਾ ਉਸ ਪਿੰਡ ਦਾ NRI ਹੋਏਗਾ ਉਹ ਸਿੱਧੀ ਸੇਵਾ ਜਿੰਨੀ ਲੋੜ ਹੈ ਉਸ ਮਰੀਜ਼ ਨੂੰ ਉਨੀ ਉਹਦੇ ਕੋਲ ਭੇਜ ਦੇਗਾ। ਭਾਵੇਂ ਉਹ ਕਿਸੇ ਹੋਰ ਪਿੰਡ ਦਾ NRI ਦੇ ਦੇਵੇ ਜਾਂ ਉਸੇ ਪਿੰਡ ਦਾ ਦੇ ਦੇਵੇ, ਉਹ ਅਲੱਗ ਗੱਲ, ਪਰ ਇਹਦੇ 'ਚ ਫਾਇਦਾ ਕਿੰਨਾ ਹੋ ਸਕਦਾ। ਮੈਨੂੰ ਪਤਾ ਹੈ ਕਿ ਜਿੰਨੇ ਵੀ ਸਰਪੰਚ ਨੇ ਸਾਰੇ ਪੰਜਾਬ ਦੇ ਪਿੰਡਾਂ ਦੇ, ਉਹ ਸਾਰੇ ਮੇਰੇ ਤੋਂ ਵੱਡੇ ਨੇ। ਸ਼ਾਇਦ ਤੁਸੀਂ ਆਪਣੇ ਆਪ ਨੂੰ ਠੀਕ ਮਹਿਸੂਸ ਨਾ ਕਰੋ ਕਿ ਅਸੀਂ ਇਹ ਜਵਾਕ ਜੇ ਨੂੰ ਹੁਣ ਫੋਨ ਕਰੀਏ। ਮੈਨੂੰ ਆਪਣਾ ਪੋਤਾ, ਆਪਣਾ ਬੱਚਾ, ਆਪਣਾ ਛੋਟਾ ਭਰਾ ਸਮਝ ਕੇ ਸੇਵਾ ਦਾ ਮੌਕਾ ਦਿਓ। ਮੈਂ ਖੁੱਲ੍ਹਾ ਸੱਦਾ ਦਿੰਦਾ ਪੰਜਾਬ ਦੇ ਸਾਰੇ ਮੀਡੀਏ ਨੂੰ, ਕਿਉਂਕਿ ਮੀਡੀਆ ਦੇ ਵਿੱਚ ਵੀ ਕੀ ਹੈ ਕਿ ਬਹੁਤ ਪੱਤਰਕਾਰ ਭਰਾਵਾਂ ਨੂੰ ਮਰੀਜ਼ਾਂ ਦੇ ਫੋਨ ਆਉਂਦੇ ਨੇ ਕਿ ਸਾਡਾ ਇਹ ਪੇਸ਼ੈਂਟ ਆ, ਸਾਡਾ ਇਹ ਪੇਸ਼ੈਂਟ ਆ। ਵਿਚਾਰੇ ਉਹ ਪੱਤਰਕਾਰ ਭਰਾ ਉਹਦੀ ਇੰਟਰਵਿਊ ਕਰ ਦਿੰਦੇ ਨੇ। ਇੰਟਰਵਿਊ ਕਰਨ ਤੋਂ ਬਾਅਦ ਉਹ ਪੱਤਰਕਾਰ ਭਰਾ ਨੂੰ ਪਤਾ ਨਹੀਂ ਲੱਗਦਾ ਕਿ ਉਸ ਮਰੀਜ਼ ਨੂੰ ਕਿੰਨੇ ਪੈਸਿਆਂ ਦੀ ਲੋੜ ਸੀ ਤੇ ਉਹਦੇ ਕੋਲ ਪਹੁੰਚ ਕਿੰਨੇ ਗਏ, ਪਹੁੰਚੇ ਵੀ ਕਿ ਨਹੀਂ ਪਹੁੰਚੇ। ਇੱਕ ਵਾਰੀ ਮੈਂ ਖੁਦ ਗਵਾਹ ਵਾਂ, ਮੇਰੇ ਕੋਲ ਪ੍ਰੂਫ ਵੀ ਲੈ ਲਿਓ। ਇੱਕ ਮਰੀਜ਼ ਦੀ ਇੰਟਰਵਿਊ ਕੀਤੀ ਇੱਕ ਚੈਨਲ ਨੇ, ਤੇ ਉਹਦੀ ਜਿਹੜੀ ਵਾਈਫ ਸੀ ਉਹ ਸਾਡੇ ਕੋਲ ਆਉਂਦੇ ਨੇ ਸੇਵਾ ਲੈਣ ਉਹ ਭੈਣ, ਤੇ ਉਹਨੂੰ ਫੋਨ ਕਰ ਕਰਕੇ ਲੋਕ ਤੰਗ ਕਰਨ ਲੱਗ ਗਏ ਕਿ ਆ ਮਰੀਜ਼ ਘਰ ਵਾਲੇ ਨੂੰ ਛੱਡ ਦੇ, ਸਾਡੇ ਨਾਲ ਵਿਆਹ ਕਰਾ ਲੈ, ਅਸੀਂ ਤੈਨੂੰ ਪੈਸਿਆਂ 'ਚ ਰੱਖਾਂਗੇ, ਸਾਡੇ ਕੋਲ ਬਹੁਤ ਪੈਸਾ। ਹੁਣ ਉਹਦੇ 'ਚ ਮੀਡੀਆ ਵਾਲੇ ਭਰਾ ਦਾ ਵੀ ਕੋਈ ਕਸੂਰ ਨਹੀਂ, ਉਹਦੇ 'ਚ ਉਸ ਵਿਚਾਰੀ ਦਾ ਵੀ ਕੋਈ ਕਸੂਰ ਨਹੀਂ, ਪਰ ਉਹ ਗਲਤ ਮੈਨੇਜਮੈਂਟ ਕਰਕੇ ਜਿਹੜਾ ਉਹ ਇਹ ਸਾਰਾ ਕੁਝ ਹੋ ਗਿਆ। ਇਹੀ ਜੇ ਕਿਤੇ ਮੀਡੀਆ ਵਾਲੇ ਭਰਾਵਾਂ ਕੋਲ ਕੋਈ ਕੇਸ ਆਵੇ, ਉਹ ਮੈਨੂੰ ਦੇਣ ਪਰਸਨਲ, ਮੈਨੂੰ ਫੋਨ ਕਰਕੇ ਨੰਬਰ ਮੇਰਾ ਲੈ ਕੇ ਕਿ ਹਾਂਜੀ ਅਨਮੋਲ ਜੀ ਆਹ ਪੇਸ਼ੈਂਟ ਹੈ, ਇਹਦਾ ਦੇਖਿਓ। ਉਹ ਮਰੀਜ਼ ਮੇਰੇ ਕੋਲ ਆਏਗਾ, ਮੈਂ ਗੱਲਬਾਤ ਕਰੂੰਗਾ, ਜਿੰਨੀ ਉਹਨੂੰ ਲੋੜ ਹੋਈ, ਜੋ ਵੀ ਉਹਦਾ ਕੇਸ ਹੋਇਆ, ਮੈਂ ਸਾਰਾ ਉਸ ਪੱਤਰਕਾਰ ਨੂੰ ਜਾਂ ਉਸ ਸਰਪੰਚ ਨੂੰ ਦੱਸੂੰਗਾ, ਫਿਰ ਉਹ ਸਰਪੰਚ ਵੀ ਸਮਝੇਗਾ। ਅੱਜ ਹੋ ਕੀ ਰਿਹਾ, ਜਿੱਦਾਂ ਹੁਣ ਪਿੱਛੇ ਮੇਰੇ ਕੋਲ ਇੱਕ ਕੇਸ ਆਇਆ ਤੇ ਇੱਕ ਮੇਰੇ ਬਹੁਤ ਹੀ ਖਾਸ ਮਿੱਤਰ ਨੇ ਉਹ ਕੇਸ ਭੇਜਤਾ ਕਿ ਅਨਮੋਲ ਆਹ ਪੇਸ਼ੈਂਟ ਨੂੰ ਦੇਖੀ। ਉਸ ਮਰੀਜ਼ ਨੂੰ ਅਸੀਂ ਸਾਰਾ ਕੁਝ ਕਰਾਤਾ, ਟੈਸਟ ਵੀ ਕਰਾਤੇ, ਇਲਾਜ ਵੀ ਕਰਾਤਾ, ਪਰ ਉਹ ਮਰੀਜ਼ ਲਾਲਚੀ ਸੀ, ਪੈਸੇ ਮੰਗ ਰਿਹਾ ਸੀ, ਪੈਸੇ ਦੇ ਦਿਓ, ਪੈਸੇ ਦੇ ਦਿਓ। ਅਸੀਂ ਕਿਹਾ ਪੈਸੇ ਨਹੀਂ ਦੇਣੇ, ਤੁਸੀਂ ਇਲਾਜ ਕਰਾ ਲਓ, ਸਾਡੀ NGO ਦਾ ਇਲਾਜ ਕਰਾਉਣ ਦਾ ਕੰਮ ਹੈ। ਉਹਨੇ ਜਾ ਕੇ ਮੇਰੇ ਦੋਸਤ ਨੂੰ ਕੰਨ ਭਰਤੇ ਕਿ ਇਹਨੇ ਤਾਂ ਸਾਡਾ ਇਲਾਜ ਹੀ ਨਹੀਂ ਕਰਾਇਆ, ਇਹਨੇ ਤਾਂ ਮੈਨੂੰ ਪੈਸੇ ਨਹੀਂ ਦਿੱਤੇ। ਇਸ ਚੱਕਰ 'ਚ ਉਹ ਦੋਸਤ ਮੇਰੇ ਨਾਲ ਲੜ ਪਿਆ ਬਿਨਾਂ ਮੇਰਾ ਪੱਖ ਜਾਣੇ। ਇਹਦਾ ਮਤਲਬ ਕੀ ਹੋਇਆ ਹੁਣ ਕਿ mismanagement, lack of knowledge, lack of coordination ਕਰਕੇ ਉਹ ਬੰਦੇ ਦਾ ਮੇਰੇ ਨਾਲ ਰਿਲੇਸ਼ਨ ਖਰਾਬ ਹੋ ਗਿਆ। ਕਈ ਲੋਕ ਤਾਂ ਐਸੇ ਨੇ ਜਿਹੜੇ ਜ਼ਿੰਦਗੀ 'ਚ ਮੈਨੂੰ ਕਦੀ ਮਿਲੇ ਵੀ ਨਹੀਂ, ਨਾ ਮੇਰੇ ਨਾਲ ਫੋਨ 'ਤੇ ਗੱਲ ਹੋਈ, ਨਾ ਮੇਰੇ ਨਾਲ ਵਰਤੀ, ਪਰ ਠੱਪਾ ਲਾ ਦਿੰਦੇ ਨੇ ਤਾਂ ਜੀ ਆਕੜ ਖੋਰ ਹੈ, ਤਾਂ ਫੋਨ ਨਹੀਂ ਚੱਕਦਾ, ਇਹ ਤਾਂ ਇੱਦਾਂ ਹੈ, ਤਾਂ ਉੱਦਾਂ ਹੈ, ਤਾਂ ਉੱਦਾਂ। ਹਜ਼ਾਰਾਂ ਹੀ ਫੋਨ ਕਾਲ ਨੇ ਸਾਨੂੰ ਸਾਡੀ NGOs ਦੇ ਨੰਬਰਾਂ 'ਤੇ। ਔਰ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਿਹੜਾ ਬੰਦਾ 365 ਦਿਨ ਤੁਹਾਨੂੰ ਮਿਲ ਰਿਹਾ ਇੱਕ ਜਗ੍ਹਾ 'ਤੇ, ਕੋਈ ਐਸੀ ਸੰਸਥਾ, ਕੋਈ ਐਸਾ ਲੀਡਰ, ਕੋਈ ਐਸਾ ਸੋਸ਼ਲ ਵਰਕਰ, ਕੋਈ ਨਾਮ ਤਾਂ ਲਓ ਕਮੈਂਟ ਕਰਕੇ ਜਿਹੜਾ ਸ਼ਰੇਆਮ ਕਹਿੰਦਾ ਹੋਵੇ ਕਿ 365 ਦਿਨ ਜੇ ਕਿਸੇ ਨੇ ਸਾਡੀ ਟੀਮ ਨੂੰ ਮਿਲਣਾ ਤਾਂ ਇਸ ਸਮੇਂ ਆ ਕੇ ਮਿਲ ਲਓ। ਮੈਂ ਵਡਿਆਈ ਨਹੀਂ ਕਰ ਰਿਹਾ Ek Zaria ਦੀ, ਪਰ ਯਾਰ ਜਿੱਥੇ Ek Zaria ਇੰਨਾ ਸੋਹਣਾ ਕੰਮ ਕਰ ਰਹੀ ਹੈ ਤਾਂ ਹੁਣ ਉਹਦੇ ਬਾਰੇ ਵੀ ਤਾਂ ਦੱਸਣਾ ਜ਼ਰੂਰੀ ਹੈ ਨਾ ਕਿ ਲੋਕ ਜੁੜਨ। ਸ਼ਾਬਾਸ਼ੀ ਲੈਣ ਨੂੰ ਨਹੀਂ ਮੈਂ ਗੱਲ ਕਹਿ ਰਿਹਾ। ਮੈਂ ਇੱਕ ਵਾਰੀ ਫੇਰ ਪੰਜਾਬ ਦੇ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ, ਪੰਚਾਂ ਨੂੰ ਬੇਨਤੀ ਕਰਦਾ ਕਿ ਸਾਡੇ ਫੋਨ ਨੰਬਰ 'ਤੇ ਤੁਸੀਂ WhatsApp ਕਰੋ ਆਪਣਾ ਨਾਮ, ਆਪਣੇ ਪਿੰਡ ਦਾ ਨਾਮ ਤੇ ਜ਼ਿਲ੍ਹਾ। ਅਸੀਂ ਇੱਕ ਲਿਸਟ ਬਣਾ ਰਹੇ ਹਾਂ, ਆਉਣ ਵਾਲੇ 10 ਦਿਨਾਂ ਦੇ ਵਿੱਚ ਅਸੀਂ ਉਹ ਲਿਸਟ ਜਿਹੜੀ ਉਹ ਜਿਹੜੇ ਸਰਪੰਚਾਂ, ਪੰਚਾਂ ਤੇ ਮੋਹਤਬਾਰ ਦੇ ਪਿੰਡਾਂ ਨੂੰ ਕਾਲ ਕਰਕੇ ਅਸੀਂ ਖੁਦ ਇਨਵੀਟੇਸ਼ਨ ਦੇਵਾਂਗੇ, ਇੱਕ ਲੰਚ ਰੱਖਾਂਗੇ ਉਹਨਾਂ ਨਾਲ, ਔਰ ਖੁਦ ਮੈਂ ਉਹਨਾਂ ਕੋਲ ਜ਼ਿੰਦਗੀ ਦਾ ਤਜਰਬਾ ਲਊਂਗਾ ਉਹਨਾਂ ਦੀ ਕਿ ਹਾਂਜੀ ਉਹਨਾਂ ਦੇ ਪਿੰਡ 'ਚ ਕੀ ਦਿੱਕਤਾਂ ਨੇ ਤੇ ਵਿਦਆਊਟ ਐਨੀ ਪੋਲੀਟੀਕਲ ਸਪੋਰਟ ਆਪਾਂ ਪਿੰਡਾਂ ਦਾ ਕਿਵੇਂ ਭਲਾ ਕਰ ਸਕਦੇ ਹਾਂ। ਕੋਈ ਇਹ ਪੋਲੀਟੀਕਲ ਸਟੰਟ ਨਹੀਂ ਹੈਗਾ, ਕੋਈ ਇਹ ਨੰਬਰ ਬਣਾਉਣ ਨੂੰ ਜਾਂ ਵਾਹ ਵਾਹੀ ਖੱਟਣ ਨੂੰ ਇਹ ਵੀਡੀਓ ਨਹੀਂ ਹੈਗੀ। ਮੈਂ ਦਿਲੋਂ ਪੰਜਾਬ ਲਈ ਦਰਦ ਰੱਖਦਾ ਔਰ ਮੈਨੂੰ ਲੱਗਦਾ ਕਿ ਪਿਛਲੇ 10 ਸਾਲਾਂ ਤੋਂ ਹੁਣ ਤੱਕ ਵੀ ਜੇ ਮੈਨੂੰ ਸਾਬਤ ਕਰਨ ਦੀ ਲੋੜ ਹੈ ਤਾਂ ਫਿਰ ਤਾਂ ਕੋਈ ਬੰਦਾ ਕਦੀ ਸਾਬਤ ਕਰ ਹੀ ਨਹੀਂ ਪਾਏਗਾ ਕਿ ਉਹ ਪੰਜਾਬ ਲਈ ਦਿਲੋਂ ਦਰਦ ਰੱਖਦਾ। 10 ਸਾਲ ਹੋ ਚੁੱਕੇ ਨੇ, ਹਜੇ ਵੀ ਜੇ ਮੈਨੂੰ ਵੀਡੀਓ 'ਚ ਐਕਸਪਲੇਨ ਕਰਨਾ ਪੈ ਰਿਹਾ ਕਿ ਮੈਂ ਪੰਜਾਬ ਦਾ ਦਿਲੋਂ ਭਲਾ ਚਾਹੁੰਦਾ ਜਾਂ ਪੰਜਾਬ ਲਈ ਮੈਂ ਕੰਮ ਕਰਨਾ ਚਾਹੁੰਦਾ, ਫਿਰ ਤਾਂ ਮੈਨੂੰ ਲੱਗਦਾ ਮੂਰਖ ਹੀ ਹਾਂ, ਕਿਉਂਕਿ ਕੋਈ ਬੰਦਾ 10 ਸਾਲ ਕੰਟੀਨਿਊਟੀ ਨਹੀਂ ਲਾ ਸਕਦਾ ਸਿਰਫ ਇੱਕ ਮਤਲਬ ਲਈ ਕਿ ਇਹ ਤਾਂ ਤਾਂ ਕਰ ਰਿਹਾ, ਇਹ ਤਾਂ ਤਾਂ ਕਰ ਰਿਹਾ। ਇਸ ਕਰਕੇ ਮੈਂ ਬੇਨਤੀ ਕਰਦਾ, ਆਓ ਰਲ ਮਿਲ ਕੇ ਪੰਜਾਬ ਦੇ ਲਈ, ਪੰਜਾਬ ਦੇ ਪੀੜਤ ਲੋਕਾਂ ਲਈ ਮਦਦ ਕਰੀਏ, ਜਿਨ੍ਹਾਂ ਲੋਕਾਂ ਨੂੰ ਹੈਲਪ ਦੀ ਲੋੜ ਹੈ। ਕਈ ਵਾਰ ਸਾਡੀ ਵੀਡੀਓ ਨਹੀਂ ਮਰੀਜ਼ਾਂ ਦੇ ਘਰ ਤੱਕ ਪਹੁੰਚ ਪਾਉਂਦੀ ਕਿਉਂਕਿ ਉਹਨਾਂ ਕੋਲ ਟੱਚ ਫੋਨ ਨਹੀਂ ਹੁੰਦਾ, Facebook ਨਹੀਂ ਚਲਾਉਂਦੇ, YouTube ਨਹੀਂ ਚਲਾਉਂਦੇ। ਤਾਂ ਹੀ ਮੈਂ ਕਹਿੰਦਾ ਸਾਡੀਆਂ ਵੀਡੀਓਜ਼ ਨੂੰ ਇੱਕ ਇੱਕ ਲਾਈਕ, ਕਮੈਂਟ, ਸ਼ੇਅਰ ਇਹ ਵੀ ਬੜਾ ਵੱਡਾ ਪੁੰਨ ਹੈ, ਕਿਉਂਕਿ ਤੁਹਾਡੇ ਵੀਡੀਓ ਲਾਈਕ ਕਰਨ ਨਾਲ ਵੀਡੀਓ ਵਾਇਰਲ ਹੁੰਦੀ ਹੈ, ਸ਼ੇਅਰ ਕਰਨ ਨਾਲ ਹੋਰ ਲੋਕਾਂ ਤੱਕ ਜਾਂਦੀ ਹੈ। ਇਹ ਵੀਡੀਓ ਜੇ ਉਹਨਾਂ ਲੋਕਾਂ ਤੱਕ ਪਹੁੰਚ ਜਾਵੇ ਜਿਨ੍ਹਾਂ ਨੂੰ ਕੋਈ ਮੈਡੀਕਲ ਹੈਲਪ ਦੀ ਲੋੜ ਹੈ ਤੇ ਉਹਨਾਂ ਦੀ ਹੈਲਪ ਹੋ ਜਾਵੇ, ਤੁਸੀਂ ਤਾਂ ਪਤੰਦਰੋਂ ਘਰ ਬੈਠੇ ਪੁੰਨ ਖੱਟ ਲਿਆ ਨਾ, ਔਰ ਇਹ ਕਿੰਨਾ ਵਧੀਆ ਕੰਮ ਹੈ। ਮੈਂ ਹੱਥ ਜੋੜ ਕੇ ਤੇ ਹੱਥ ਅੱਡ ਕੇ ਤੁਹਾਡੇ ਕੋਲੋਂ ਇਹ ਉਮੀਦ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਵੀ ਹਰ ਸਰਪੰਚ, ਪੰਚ, ਲੰਬੜਦਾਰ, ਮੀਡੀਆ ਕਰਮੀ ਤੱਕ ਪਹੁੰਚਾਉਂਗੇ।
ਆਉਣ ਵਾਲੇ 5-10 ਦਿਨਾਂ ਦੇ ਵਿੱਚ ਮੈਂ ਇੱਕ ਮੀਟਿੰਗ ਐਲਾਨ ਕਰੂੰਗਾ, ਜਿੱਥੇ ਪੂਰੇ ਪੰਜਾਬ ਭਰ ਦੇ ਵਿੱਚੋਂ ਜਿੰਨੇ ਵੀ ਪੰਚ ਸਰਪੰਚ ਨੇ, ਜਿਵੇਂ ਮਾਨ ਸਾਹਿਬ ਨੇ ਨਹੀਂ ਕੀਤੀ ਸੀ ਕਿ ਆ ਜਾਓ ਜਿਨ੍ਹਾਂ ਨੇ ਮੇਰੇ ਨਾਲ ਡਿਬੇਟ ਕਰਨੀ ਹੈ, ਪਰ ਚਲੋ ਮੈਂ ਤਾਂ ਕੌਣ ਆ ਡਿਬੇਟ ਕਰਨ ਵਾਲਾ। ਫਿਰ ਵੀ ਜੇ ਕਿਸੇ ਮੇਰੇ ਵੀਰ ਭੈਣ ਨੂੰ ਕੋਈ ਸ਼ੰਕਾ ਹੋਵੇ ਮੈਨੂੰ ਲੈ ਕੇ, ਪਬਲਿਕਲੀ ਕੋਈ ਮੈਨੂੰ ਸਵਾਲ ਪੁੱਛਣਾ ਚਾਹੁੰਦਾ ਹੋਵੇ ਤਾਂ ਪੁੱਛ ਸਕਦਾ, ਕਿਉਂਕਿ ਮੈਂ ਤੁਹਾਡਾ ਆਪਣਾ ਬੱਚਾ ਯਾਰ। ਮੇਰੇ ਕੋਲ ਗਲਤੀਆਂ ਵੀ ਹੋਣਗੀਆਂ, ਮੈਂ ਉਹਦੀ ਮਾਫੀ ਵੀ ਮੰਗੂੰਗਾ, ਪਰ ਮੈਂ ਐਟ ਲਾਸਟ ਪੰਜਾਬ 'ਚ ਜੰਮਿਆ, ਲੁਧਿਆਣਾ ਸ਼ਹਿਰ 'ਚ ਮੈਂ ਜੰਮਿਆ, 28-29 ਸਾਲ ਮੇਰੀ ਉਮਰ ਹੈ, ਤੇ ਮੈਂ ਨੌਜਵਾਨ ਮੁੰਡਾ ਪੰਜਾਬ ਦਾ ਕਿਵੇਂ ਸਾਬਤ ਕਰਾਂ ਕਿ ਮੈਂ ਪੰਜਾਬ ਲਈ ਕੁਝ ਕਰਨਾ ਚਾਹੁੰਦਾ? ਇਹ ਤਾਂ ਬੰਦੇ ਦਾ ਕਰਮ ਹੀ ਦੱਸਦਾ ਨਾ ਕਿ ਬੰਦਾ ਕਿੱਡਾ ਵੱਡਾ। ਗਿਆਨੀ ਤਾਂ ਦੁਨੀਆ ਤੇ ਬਹੁਤ ਬੈਠੇ ਨੇ, ਬਹੁਤ ਗਿਆਨ ਆ ਉਹਨਾਂ ਨੂੰ, ਪਰ ਬੰਦਾ ਗਿਆਨ ਤੋਂ ਨਹੀਂ, ਬੰਦਾ ਕਰਮ ਤੋਂ ਵੱਡਾ ਹੁੰਦਾ। ਬੰਦਾ ਧਰਮ ਤੋਂ ਨਹੀਂ, ਕਰਮ ਤੋਂ ਵੱਡਾ ਹੁੰਦਾ ਕਿ ਬੰਦਾ ਕਰ ਕੀ ਰਿਹਾ। ਗੱਡੀਆਂ 'ਚ ਬਹਿ ਕੇ ਵੀਡੀਓ ਪਾਣੀਆਂ, ਪੋਡਕਾਸਟਿੰਗ ਰੂਮ 'ਚ ਬਹਿ ਕੇ ਗੱਲਾਂ ਕਰਨੀਆਂ, ਘਰੇ ਬਹਿ ਕੇ ਲਾਈਵ ਹੋ ਜਾਣਾ, ਇਹ ਤਾਂ ਬੜਾ ਸੌਖਾ ਕੰਮ। ਪਰ ਇਸ ਕੈਮਰੇ ਨੂੰ ਚੱਕ ਕੇ ਗਰਾਊਂਡ 'ਤੇ ਸੇਵਾ ਕਰਨੀ, ਲੋਕਾਂ ਨੂੰ ਮਿਲਣਾ, ਲੋਕਾਂ ਦੇ ਦੁੱਖ ਤਕਲੀਫ ਸੁਣਨੇ, ਲੋਕਾਂ ਦੇ ਘਰ ਜਾਣਾ ਔਰ ਉਹਨਾਂ ਲੋਕਾਂ ਨੂੰ ਇਕੱਠੇ ਕਰਨਾ ਜਿਹੜੇ ਸਮਾਜ 'ਚ ਭਲਾ ਕਰਨਾ ਚਾਹੁੰਦੇ ਨੇ, ਡੋਨਰਸ, ਫਿਰ ਪਤਾ ਲੱਗਦਾ ਕਿ ਬੰਦਾ ਕਿੰਨੇ ਕੁ ਯੋਗ ਹੈ। ਮੈਂ ਉਮੀਦ ਕਰਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਫੋਨ ਨੰਬਰ 'ਤੇ ਪਲੀਜ਼ ਬੇਨਤੀ ਹੈ, ਅਗਰ ਤੁਸੀਂ ਵੀ ਕਿਸੇ ਸਰਪੰਚ ਪੰਚ ਨੂੰ ਆਪਣੇ ਪਿੰਡ 'ਚ ਜਾਣਦੇ ਹੋ ਤੇ ਆਪਣੇ ਪਿੰਡ ਦਾ ਭਲਾ ਚਾਹੁੰਦੇ ਹੋ, ਸਰਪੰਚ ਨੂੰ ਕਹੋ ਕਿ ਜੁੜ Ek Zaria ਫਾਊਂਡੇਸ਼ਨ ਨਾਲ। ਕਿਉਂ ਨਹੀਂ ਜੁੜਦੇ? ਮੇਰੀ NRI ਨੂੰ ਬੇਨਤੀ, ਆਪਾਂ ਕਹਿੰਦੇ NRI ਮਾੜੇ ਨੇ, ਕਿਉਂ ਮਾੜੇ ਨੇ ਭਈ? NRI ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਬਚਾਇਆ। ਜਿੰਨਾ ਵੀ NRI ਬਾਹਰ ਗਿਆ, ਉਹ ਅੱਜ ਵੀ ਪੰਜਾਬ ਲਈ ਦਰਦ ਰੱਖਦਾ। ਇਸ NGO ਦੇ ਵਿੱਚ, Ek Zaria ਫਾਊਂਡੇਸ਼ਨ ਦੇ ਵਿੱਚ, ਮੈਨੂੰ ਇਸ ਕਹਿਣ ਦੇ ਵਿੱਚ ਕੋਈ ਦੋ ਰਾਏ ਨਹੀਂ, ਜਿੰਨਾ ਦਾਨ, ਜਿੰਨੀ ਡੋਨੇਸ਼ਨ NRI ਕਰਦਾ, ਕੋਈ ਨਹੀਂ ਕਰਦਾ। ਅਗਰ ਇਸ NGO ਦੇ ਵਿੱਚ 1 ਕਰੋੜ ਰੁਪਇਆ ਹੁਣ ਤੱਕ ਦਾਨ ਹੋਇਆ ਪਿਛਲੇ ਕੁਝ ਮਹੀਨਿਆਂ 'ਚ, ਤਾਂ 90 ਲੱਖ ਰੁਪਇਆ NRIਆਂ ਨੇ ਦਿੱਤਾ ਹੈ। ਤੁਸੀਂ ਕਹਿੰਦੇ ਹੋ NRI Punjab ਨੂੰ ਪਿਆਰ ਨਹੀਂ ਕਰਦੇ? ਵਾਹ ਬਈ ਵਾਹ। ਮੈਂ NRIਆਂ ਨੂੰ ਬੇਨਤੀ ਕਰਦਾ, ਆਪਣੇ ਪਿੰਡ ਦੇ ਸਰਪੰਚ ਨੂੰ, ਪੰਚ ਨੂੰ ਮੇਰੇ ਨਾਲ ਜੋੜੋ, ਮੇਰਾ ਪਰਸਨਲ ਨੰਬਰ ਲੈ ਕੇ ਮੇਰੇ ਨਾਲ ਗੱਲ ਕਰੋ, ਮੈਨੂੰ ਮਿਲੋ ਕਿ ਹਾਂਜੀ ਬਾਈ ਜੀ, ਕਿੱਦਾਂ ਸਾਡਾ ਪਿੰਡ ਸੁਧਾਰੋਗੇ। ਕਈ ਵਾਰ ਬਹੁਤ ਪਿੰਡਾਂ ਦੇ NRI ਮਦਦ ਕਰਨਾ ਚਾਹੁੰਦੇ ਨੇ, ਪਰ ਧੜੇਬਾਜ਼ੀਆਂ, ਪੋਲਿਟਿਕਸ, ਪਾਰਟੀਬਾਜ਼ੀ ਕਰਕੇ ਹੈਲਪ ਹੀ ਨਹੀਂ ਕਰ ਪਾਉਂਦੇ। ਠੀਕ ਹੈ, ਰਾਜਨੀਤੀ ਵੀ ਇੱਕ ਹਿੱਸਾ ਹੈਗਾ ਸਾਡੇ ਸਮਾਜ ਦਾ, ਪਰ ਉਹਦੇ ਤੋਂ ਵੀ ਉੱਤੇ ਹੈ ਇਨਸਾਨੀਅਤ, ਧਰਮ ਤੋਂ ਵੀ ਉੱਤੇ ਹੈ ਇਨਸਾਨੀਅਤ। ਕਿਸੇ ਪਿੰਡ 'ਚ ਕੋਈ ਬਜ਼ੁਰਗ ਮਰ ਰਿਹਾ ਬਿਨਾਂ ਇਲਾਜ ਤੋਂ, ਲੱਖ ਲਾਹਨਤ ਆ ਯਾਰ ਸਾਡੇ NRI ਦੇ, ਯਾਰ ਸਾਡੇ ਲੱਖ ਲਾਹਨਤ ਆ ਸਾਡੀ ਜਵਾਨੀ ਦੇ। ਕਾਹਦੀ ਜਵਾਨੀ? ਉਹ ਕਹਿੰਦੇ ਨਹੀਂ ਹੁੰਦੇ ਕਿ ਬੇਕਾਰ ਜਵਾਨੀ ਹੈ ਜਿਹੜੀ ਸਾਡੇ ਦੇਸ਼ ਦੇ ਕੰਮ ਨਾ ਆਵੇ, ਸਾਡੇ ਜਿਹੜੀ ਲੋਕਾਂ ਦੇ ਕੰਮ ਨਾ ਆਵੇ, ਸਾਡੇ ਪੰਜਾਬ ਦੇ ਕੰਮ ਨਾ ਆਵੇ। ਮੈਂ ਬੇਨਤੀ ਕਰਦਾ ਪੰਜਾਬ ਦੀ ਸਾਰੀ ਸੰਸਥਾਵਾਂ ਨੂੰ, ਪੰਜਾਬ ਦੇ ਮੀਡੀਆ ਨੂੰ, ਪੰਜਾਬ ਦੇ ਪੰਚ, ਸਰਪੰਚ, ਕੌਂਸਲਰ, ਜਿਹੜੇ ਵੀ ਪੰਜਾਬ ਦੇ ਭਲਾ ਚਾਹੁੰਦੇ ਨੇ, ਸਾਡੀ NGO ਨਾਲ ਜੁੜੋ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਜ਼ਰੂਰ ਸਮਾਂ ਤੇ ਜਗ੍ਹਾ ਤੁਹਾਨੂੰ ਐਲਾਨ ਕਰੂੰਗਾ, ਉੱਥੇ ਪਹੁੰਚੋ। ਉੱਥੇ ਤੁਹਾਨੂੰ ਲੰਚ ਵੀ ਕਰਾਇਆ ਜਾਏਗਾ, ਬਿਠਾਇਆ ਵੀ ਜਾਏਗਾ, ਤੁਹਾਡੀਆਂ ਸੁਜੈਸ਼ਨਸ ਵੀ ਲਿੱਤੀਆਂ ਜਾਣਗੀਆਂ, ਤੁਹਾਡੇ ਸਵਾਲ ਵੀ ਲਿੱਤੇ ਜਾਣਗੇ ਤੇ ਤੁਹਾਨੂੰ ਆਪਣੀ NGO ਨਾਲ ਜੋੜ ਕੇ ਤੁਹਾਡੇ ਪਿੰਡ 'ਚ ਕੋਈ ਮਰੀਜ਼ ਆਇਆ, ਅਸੀਂ ਖੁਦ ਤੁਹਾਡੇ ਪਿੰਡ 'ਚ ਐਂਬੂਲੈਂਸ ਭੇਜਾਂਗੇ। ਵੈਸੇ ਤਾਂ ਅੱਵਲ ਤਾਂ ਹਰ ਪਿੰਡ ਕੋਲ ਮੈਂ ਸੁਣਿਆ ਐਂਬੂਲੈਂਸ ਹੈਗੀ ਹੈ ਇੱਕ। ਮੈਂ ਗ੍ਰੰਥੀ ਸਿੰਘਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਅਨਾਉਂਸਮੈਂਟ ਕਰੋ। ਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਵੀਡੀਓ ਦੀ ਜਾਣਕਾਰੀ ਜਾ ਕੇ ਆਪਣੇ ਪਿੰਡ ਦੇ ਸਰਪੰਚ, ਪੰਚ ਜਾਂ ਪਾਠੀ ਸਾਹਿਬ ਨੂੰ ਦਿਓ। ਜ਼ਰੂਰੀ ਨਹੀਂ ਹੁੰਦਾ ਕਿ ਹਰ ਬੰਦੇ ਤੱਕ ਮੇਰੀ ਇਹ ਵੀਡੀਓ ਪਹੁੰਚੇ, ਪਰ ਜਿਹਦੇ ਤੱਕ ਪਹੁੰਚ ਰਹੀ ਹੈ ਉਹ ਜ਼ਰੂਰ ਮੇਰਾ ਇਹ ਸੁਨੇਹਾ ਅੱਗੇ ਲਾਵੇ ਕਿ ਆਪਣੇ ਪਿੰਡ ਦੇ ਜਿੰਨੇ ਵੀ ਮੋਹਤਬਾਰ ਨੇ, ਪੰਚ, ਸਰਪੰਚ ਜਾਂ ਲੰਬੜਦਾਰ, ਉਹ ਸਾਡੇ ਨਾਲ ਸੰਪਰਕ ਕਰਨ। ਤੇ ਮੈਨੂੰ ਡਾਟਾ ਚਾਹੀਦਾ ਹੁਣ। ਵੈਸੇ ਤਾਂ ਮੈਂ ਚਾਹੁੰਦਾ ਕਿ ਪੰਜਾਬ ਦੇ 12-13 ਹਜ਼ਾਰ ਪਿੰਡ ਨੇ, ਹਰ ਪਿੰਡ ਚੋਂ ਮੇਰੇ ਨਾਲ ਸੰਪਰਕ ਹੋਵੇ ਇੱਕ ਸਰਪੰਚ ਦਾ ਜਾਂ ਇੱਕ ਸ਼ਖਸ ਦਾ ਉਸ ਪਿੰਡ ਦੇ ਵਿੱਚੋਂ, ਕਿ ਉਸ ਪੂਰੇ ਪਿੰਡ ਦੇ ਵਿੱਚੋਂ ਜਦੋਂ ਵੀ ਕੋਈ ਮਰੀਜ਼ ਨੂੰ ਕੋਈ ਲੋੜ ਹੋਵੇ ਉਹ ਸਾਨੂੰ ਕਾਲ ਕਰੇ, ਅਸੀਂ ਉਹਦੇ ਪਿੰਡ ਐਂਬੂਲੈਂਸ ਭੇਜਾਂਗੇ, ਉਹਦਾ ਚੈੱਕਅਪ ਕਰਾਵਾਂਗੇ ਤੇ ਉਹਦਾ ਇਲਾਜ ਫ੍ਰੀ ਕਰਾਵਾਂਗੇ। ਅਗਰ ਤੁਹਾਨੂੰ ਇਹ ਆਈਡੀਆ ਵਧੀਆ ਲੱਗਿਆ, ਇੰਪਲੀਮੈਂਟ ਵੀ ਇਹ ਹੋ ਸਕਦਾ, ਕਿਉਂਕਿ ਮੈਂ ਕੋਈ ਨਵਾਂ ਨਵਾਂ ਤਾਂ ਘਰੋਂ ਤੁਰਿਆ ਨਹੀਂ ਕਿ ਲੈ ਵੀ ਜਦੋਂ ਤੁਹਾਨੂੰ ਪਤਾ ਜਦੋਂ Ek Zaria foundation we do not accept money or things ਮੈਂ ਪਹਿਲੀ ਵਾਰੀ ਘਰੋਂ ਲੈ ਕੇ ਤੁਰਿਆ ਸੀ ਤਾਂ ਕਿਸੇ ਨੇ ਨਹੀਂ ਮੇਰਾ ਸਾਥ ਦਿੱਤਾ ਸੀ। ਜਿੰਨਾਂ ਕੋਲ ਮੈਂ ਜਾਂਦਾ ਸੀ ਉਹ ਹੱਸ ਕੇ ਮਜ਼ਾਕ ਉਡਾ ਕੇ ਭਜਾ ਦਿੰਦੇ ਸੀਗੇ ਕਿ ਚੱਲੋ ਚੱਲ ਜਵਾਕਾਂ ਵਾਲਾ ਕੰਮ ਹੈ। ਅੱਜ ਕੱਲ੍ਹ ਅੱਜ ਤੱਕ ਕਿਸੇ ਨੇ ਤਾਂ ਕੀਤਾ ਨਹੀਂ, ਕਿਉਂਕਿ ਲੋਕ ਅਕਸਰ ਕਿਸੇ ਕੋਲ ਹੀ ਮੋਟੀਵੇਸ਼ਨ ਲੈਂਦੇ ਨੇ ਕਿ ਯਾਰ ਮੈਂ ਉਹਦੇ ਵਰਗਾ ਬਣਨਾ ਚਾਹੁੰਦਾ, ਮੈਂ ਉਹਦੇ ਵਰਗਾ ਕੰਮ ਕਰਨਾ ਚਾਹੁੰਦਾ, ਮੈਂ ਉਹ ਕਰਨਾ ਚਾਹੁੰਦਾ। ਪਰ Ek Zaria foundation we do not accept money or things SC NGO ਸੀ ਜਿਹੜੀ ਅੱਜ ਤੋਂ ਪਹਿਲਾਂ ਦੁਨੀਆ 'ਚ ਕਿਸੇ ਨੇ ਚਲਾਈ ਹੋਈ ਨਹੀਂ, ਜਿਹੜੀ ਚੱਲੀ ਹੋਈ ਨਹੀਂ। ਤਾਂ ਮੇਰੇ ਲਈ ਬੜਾ ਮੁਸ਼ਕਲ ਸੀ ਇਹ ਸਾਬਤ ਕਰਨਾ ਕਿ ਮੈਂ ਦਿਲੋਂ ਕੁਝ ਕਰਨਾ ਚਾਹੁੰਦਾ। ਤਾਂ ਚਲੋ ਗੁਰੂ ਮਹਾਰਾਜ ਨੇ ਬਹੁਤ ਬਰਕਤ ਵੀ ਕੀਤੀ, ਬਹੁਤ ਭਲਾ ਵੀ ਕੀਤਾ ਔਰ ਬੜੇ ਲੋਕਾਂ ਨੇ ਸਾਥ ਦਿੱਤਾ, ਦੇ ਰਹੇ ਨੇ। ਬੜੇ ਪੰਜਾਬ ਦੇ ਪਿੰਡਾਂ 'ਚੋਂ ਲੋਕ ਜਿਹੜੇ NRI ਬਾਹਰ ਗਏ ਨੇ, ਅੱਜ ਵੀ ਪੰਜਾਬ ਬਚਾਉਣ ਲਈ ਦਰਦ ਰੱਖਦੇ ਨੇ। 10 ਸਾਲ ਹੋ ਚੁੱਕੇ ਨੇ। 5 ਸਾਲ ਪਹਿਲਾਂ ਜਿਹੜੇ ਬੇਰੋਜ਼ਗਾਰ ਗਏ ਸੀ ਅੱਜ ਤੋਂ ਆਪਣਾ ਕਰਜ਼ਾ ਚੱਕ ਕੇ, ਅੱਜ ਉਹ ਕਰਜ਼ਾ ਲਾਹ ਕੇ ਪੰਜਾਬ ਦਾ, ਆਪਣੇ ਘਰਦਿਆਂ ਦਾ ਕਰਜ਼ਾ ਲਾਹ ਕੇ ਪੈਸਿਆਂ ਦਾ, ਅੱਜ ਉਹ ਪੰਜਾਬ ਲਈ ਭਲਾ ਕਰਨਾ ਚਾਹੁੰਦੇ ਨੇ, ਪਰ ਉਹਨਾਂ ਨੂੰ ਕੋਈ ਸਹੀ ਪਲੇਟਫਾਰਮ ਨਹੀਂ ਮਿਲ ਰਿਹਾ। ਮੈਂ ਬੇਨਤੀ ਕਰਨਾ ਚਾਹੁੰਦਾ, ਮੇਰਾ ਫੋਨ ਨੰਬਰ ਮੈਂ ਬੋਲਣ ਲੱਗਾ, ਇਹਦੇ ਤੇ WhatsApp ਕਰੋ ਆਪਣਾ ਨਾਮ, ਪਿੰਡ ਦਾ ਨਾਮ, ਤੁਸੀਂ ਸਰਪੰਚ ਹੋ, ਪੰਚ ਹੋ, ਕੀ ਹੋ ਔਰ ਜ਼ਿਲ੍ਹਾ ਕਿਹੜਾ ਤੁਹਾਡਾ ਜ਼ਿਲ੍ਹਾ, ਇਹ ਪੰਜ ਚੀਜ਼ਾਂ WhatsApp ਕਰੋ ਸਾਨੂੰ ਸਾਡੇ ਨੰਬਰ ਤੇ। NRIਆਂ ਨੂੰ ਬੇਨਤੀ ਹੈ, ਤੁਸੀਂ ਵੀ ਆਪਣਾ ਨਾਮ, ਆਪਣਾ ਪਿੰਡ ਤੇ ਆਪਣੀ ਸੇਵਾ ਲਿਖ ਕੇ ਸੰਪਰਕ ਕਰੋ। ਅਸੀਂ ਐਸੀ ਮੈਨੇਜਮੈਂਟ ਬਣਾ ਰਹੇ ਹਾਂ ਕਿ ਉਸੇ ਪਿੰਡ ਦੇ ਮਰੀਜ਼ ਨੂੰ ਉਸੇ ਪਿੰਡ ਦਾ NRI help ਕਰੇਗਾ, ਵਿਦਆਊਟ ਕੋਈ ਕੁੰਡੀ, ਵਿਦਆਊਟ ਕੋਈ ਪੈਸਿਆਂ ਦੀ ਦੁਰਵਰਤੋਂ। ਕਈ ਵਾਰ ਪਤਾ ਕੀ ਹੁੰਦਾ, ਕੋਈ ਪਿੰਡ ਦਾ ਬੰਦਾ, ਹੁਣ ਦੇਖੋ ਸਾਡੀ NGO ਨੂੰ ਬਹੁਤ ਜ਼ਿਆਦਾ ਤਜਰਬਾ ਹੈ ਮੈਡੀਕਲ ਫੀਲਡ ਦਾ, ਸਾਨੂੰ ਪਤਾ ਹੈ ਕਿਹੜਾ ਆਪਰੇਸ਼ਨ ਕਿੱਥੋਂ ਹੋਣਾ ਹੈ, ਕਿੰਨੇ ਦਾ ਹੋਣਾ, ਫ੍ਰੀ ਹੋਣਾ ਕਿ ਪੈਸਿਆਂ ਦਾ ਹੋਣਾ, ਘੱਟ ਪੈਸਿਆਂ 'ਚ ਹੋਣਾ। ਇਹ Ek Zaria ਦਾ ਬਹੁਤ ਵੱਡਾ ਤਜਰਬਾ ਹੈ, ਕਿਉਂਕਿ 10 ਸਾਲ ਤੋਂ ਮੈਡੀਕਲ ਫੀਲਡ 'ਚ ਨੇ, ਤਾਂ ਰਗ ਰਗ 'ਚ ਇਹਨਾਂ ਨੂੰ ਪਤਾ ਹੈ ਕਿ ਕਿਹੜਾ ਆਪਰੇਸ਼ਨ ਕਿੱਦਾਂ ਹੋਣਾ, ਵਧੀਆ ਕਿੱਥੋਂ ਹੋਣਾ। ਪਰ ਜਿਹੜਾ ਪਿੰਡ ਦਾ ਸਰਪੰਚ ਹੈ ਜਾਂ ਪਿੰਡ ਦਾ ਕੋਈ ਮੋਹਤਬਾਰ ਬੰਦਾ, ਉਹਨੂੰ ਵਿਚਾਰੇ ਨੂੰ ਨਹੀਂ ਪਤਾ। ਉਹਦੇ ਪਿੰਡ 'ਚ ਕੋਈ ਮਰੀਜ਼ ਆਇਆ, ਉਹਨੇ ਉਗਰਾਹੀ ਇਕੱਠੀ ਕੀਤੀ, 5-5 ਰੁਪਏ, 10-10 ਰੁਪਏ ਕਰਕੇ 2 ਲੱਖ ਇਕੱਠਾ ਕਰ ਲਿਆ, ਪਰ ਉਸ ਮਰੀਜ਼ ਦਾ ਇਲਾਜ ਸਿਰਫ 20,000 'ਚ ਹੋ ਸਕਦਾ। ਕੀ ਉਹ 1,80,000 ਰੁਪਏ ਖਰਾਬ ਨਹੀਂ ਹੋ ਗਿਆ? ਇਹੀ ਇਸ ਪਿੰਡ ਦੇ ਵਿੱਚ ਕਮੇਟੀ ਬਣੀ ਹੋਵੇ। ਅੱਜ ਕੱਲ੍ਹ ਤਾਂ ਯਾਰ ਆਨਲਾਈਨ ਸਿਸਟਮ ਹੈ, ਅੱਜ ਕੱਲ੍ਹ ਇੱਕ ਇੱਕ ਪਿੰਡ ਦੇ ਵਿੱਚ ਇੱਕ ਕਮੇਟੀ ਹੋਵੇ, ਪੂਰਾ ਪਿੰਡ ਕਵੇ ਭਾਈ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਕ ਕਮੇਟੀ ਖੋਲ੍ਹ ਲਓ, ਉਹਦਾ ਅਕਾਊਂਟ ਨੰਬਰ ਖੋਲ੍ਹ ਲਓ, ਉਸ ਅਕਾਊਂਟ ਦੇ ਵਿੱਚ ਪੈਸੇ ਪਾਓ ਸਾਰਾ ਪਿੰਡ, 10 ਰੁਪਏ ਵੀ ਪੇਟੀਐਮ ਹੁੰਦੇ ਨੇ, ਫੋਨ ਪੇ ਹੁੰਦੇ ਨੇ, 20,000 ਪਾਓ, 30,000 ਪਾਓ, ਉਹਦੇ 'ਚ ਇੱਕ ਬੈਲੈਂਸ ਮੇਨਟੇਨ ਕਰ ਲਓ, ਲੱਖ ਰੁਪਈਆ ਜਾਂ 5 ਲੱਖ ਰੁਪਏ ਉਸ ਪਿੰਡ ਦੇ ਉੱਤੇ ਲਾਓ ਔਰ ਸਾਰਾ ਕੰਮ ਆਨਲਾਈਨ ਕਰੋ ਕਿ ਉਹਦੀ ਰਸੀਦ ਪਤਾ ਰਵੇ, ਕਿਤੇ ਕੋਈ ਕੁੰਡੀ ਨਾ ਵੱਜੇ।
ਪਰ ਇਹ ਸਾਰਾ ਕੁਝ ਤਾਈਓ ਹੋਣਾ ਜੇ ਤੁਸੀਂ ਮੇਰਾ ਸਾਥ ਦਿਓਗੇ। ਮੈਂ ਇਕੱਲਾ ਤਾਂ ਰੌਲਾ ਪਾ ਕੇ ਤਾਂ ਵੀਡੀਓ ਪਾ ਕੇ ਤਾਂ ਰਹਿ ਨਹੀਂ ਸਕਦਾ, ਪਰ ਚਲੋ ਉਮੀਦ ਹੈ ਤੁਸੀਂ ਸਾਰੇ ਮੇਰਾ ਸਾਥ ਦਿਓਗੇ। ਇਸ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰਕੇ ਆਪਣੇ ਸਵਾਲ ਵੀ ਜ਼ਰੂਰ ਰੱਖਿਓ। ਕਈ ਵਾਰ ਮੈਂ ਕੋਈ ਬੰਦੇ ਦੇਖੇ ਨੇ, ਮੈਂ ਉਹਨਾਂ ਨੂੰ ਪੁੱਛਦਾ ਕਿ ਹਾਂ ਬਾਈ ਤੁਸੀਂ, ਮੈਂ ਤੁਹਾਡੇ ਨਾਲ ਪੋਡਕਾਸਟ ਕਰਨਾ ਚਾਹੁੰਦਾ, ਉਹ ਨਹੀਂ ਯਾਰ ਮੈਨੂੰ ਨਾ ਕਵਾਤਰਾ ਪਸੰਦ ਨਹੀਂ। ਮੈਂ ਰੀਜ਼ਨ ਜਾਣਨ ਦੀ ਕੋਸ਼ਿਸ਼ ਕਰਦਾ ਕਿ ਇਸ ਲਈ ਨਹੀਂ ਕਿ ਮੈਨੂੰ ਨਹੀਂ ਵਧੀਆ ਲੱਗ ਰਿਹਾ ਤੁਸੀਂ ਮੈਨੂੰ ਪਸੰਦ ਨਹੀਂ ਕਰਦੇ, ਇਸ ਲਈ ਕਿ ਸ਼ਾਇਦ ਇਸ ਚੱਕਰ 'ਚ ਤੁਸੀਂ Ek Zaria ਦਾ ਸਾਥ ਨਾ ਦੇ ਪਾਓ। ਮੈਨੂੰ ਪਸੰਦ ਨਾ ਕਰਨਾ ਇਹ ਅਲੱਗ ਮੈਟਰ ਹੈ, ਤੁਹਾਡੇ ਮੈਨੂੰ ਪਸੰਦ ਕਰਨਾ ਵੀ ਕੋਈ ਭਾਅ ਨਹੀਂ, ਨਾ ਪਸੰਦ ਕਰਨਾ ਵੀ ਕੋਈ ਨੁਕਸਾਨ ਨਹੀਂ। ਇੱਕ ਇਨਸਾਨੀਅਤ ਹੈ, ਦੁਨੀਆਦਾਰੀ ਹੈ, ਪਿਆਰ ਕਰਦੇ ਹੋ ਤਾਂ ਬੜਾ ਸਤਿਕਾਰਯੋਗ ਹੈ, ਨਹੀਂ ਕਰਦੇ ਤਾਂ ਵੀ ਸਤਿਕਾਰਯੋਗ ਆ। ਪਰ ਜਿਹੜੀ Ek Zaria ਫਾਊਂਡੇਸ਼ਨ ਨਾਲ ਭਲਾ ਹੋਣਾ ਚਾਹੁੰਦਾ ਪੰਜਾਬ ਦਾ, ਇਹ ਤਾਂ ਤੁਹਾਡੀ ਸਭ ਦੀ ਸਾਂਝੀ ਹੈ ਨਾ। ਇਹ ਕੋਈ ਮੇਰੇ ਪਿਓ ਦੀ ਤਾਂ ਹੈ ਨਹੀਂ ਜਾਂ ਮੈਂ ਹੀ ਲੈ ਕੇ ਇਹਨੂੰ ਜੰਮਿਆ ਤੇ ਮੈਂ ਹੀ ਲੈਣਾ। ਇਹ ਤਾਂ ਇੱਕ ਲੋਕਾਂ ਦੇ ਭਲੇ ਲਈ ਸੁਸਾਇਟੀ ਹੈ Ek Zaria ਫਾਊਂਡੇਸ਼ਨ। ਇਹਦੇ ਥਰੂ, ਇਹਦੇ ਪਲੇਟਫਾਰਮ ਦੇ ਥਰੂ ਜਿੰਨੇ ਲੋਕਾਂ ਦਾ ਵੱਧ ਤੋਂ ਵੱਧ ਭਲਾ ਹੋ ਸਕਦਾ ਉਹ ਅਸੀਂ ਕਰ ਰਹੇ ਹਾਂ। ਜੇ ਕੋਈ ਕਹਿਣ ਦਾ ਭਾਵ, ਜੇ ਕੋਈ ਤੁਹਾਡੇ ਮਨ 'ਚ ਮੈਨੂੰ ਲੈ ਕੇ ਕੋਈ ਸਵਾਲ ਵੀ ਹੁੰਦਾ ਹੈ ਕਿ ਯਾਰ ਤੇਰੇ ਕੋਲ ਆਹ ਕੁਐਸਚਨ ਪੁੱਛਣਾ ਹੈ, ਤਾਂ ਪੁੱਛ ਲਿਆ ਕਰੋ। ਇਹ ਨਾ ਸੋਚਿਆ ਕਰੋ ਮੈਂ ਗੁੱਸਾ ਕਰ ਦੂੰਗਾ ਜਾਂ ਮੇਰਾ ਜਵਾਬ ਕੀ ਆਊ, ਉਹ ਮੇਰੇ ਤੇ ਆ। ਮੈਂ ਆਪਣੀ ਜਸਟੀਫਿਕੇਸ਼ਨ ਕਿੰਨੀ ਕੁ ਵਧੀਆ ਦੇ ਸਕਦਾ। ਔਰ ਅੱਜ ਕੱਲ੍ਹ ਦੁਨੀਆ 'ਚ ਹਰ ਬੰਦੇ ਦਾ ਆਪਣਾ ਓਪੀਨੀਅਨ ਹੈ, ਤੁਸੀਂ ਉਹ ਤੋਂ ਐਗਰੀ ਕਰੋ ਨਾ ਕਰੋ, ਆਪਣੀ ਆਪਣੀ ਗੱਲ ਹੈ, ਕੋਈ ਥੋਪ ਨਹੀਂ ਸਕਦਾ ਕਿਸੇ ਤੇ ਕਿ ਇੱਦਾਂ ਕਰੋ। ਤਾਂ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਵੀਡੀਓ ਨੂੰ ਵੀ ਸ਼ੇਅਰ ਕਰੋ, ਜਿੰਨੇ ਵੀ ਪਿੰਡਾਂ ਦੇ ਪੰਚ ਸਰਪੰਚ ਨੇ ਮੇਰੀ ਵੀਡੀਓ ਦੇਖਦੇ ਨੇ। ਸਾਡਾ ਨੰਬਰ ਵੀਡੀਓ ਦੇ ਉੱਪਰ ਚੱਲ ਰਿਹਾ ਹੋਣਾ ਬਾਰ-ਬਾਰ, ਮੈਂ ਬੋਲ ਵੀ ਦਿੰਦਾ, 7889168849, 7889168849। ਇਸ ਨੰਬਰ 'ਤੇ Whatsapp ਕਰ ਦਿਓ ਆਪਣਾ ਨਾਮ ਜਾਂ ਰਿਕਾਰਡਿੰਗ Whatsapp audio ਛੱਡ ਦਿਓ, ਆਪਣਾ ਨਾਮ, ਪਿੰਡ ਦਾ ਨਾਮ, ਤੁਸੀਂ ਸਰਪੰਚ ਹੋ, ਪੰਚ ਹੋ, ਗੁਰਦੁਆਰਾ ਸਾਹਿਬ ਦੇ ਪਾਠੀ ਹੋ, ਪੰਡਤ ਹੋ, ਕੀ ਹੋ ਦੱਸ ਦਿਓ ਅਤੇ ਜ਼ਿਲ੍ਹਾ ਦੱਸ ਦਿਓ, NRI ਹੋ, ਆਪਣਾ ਸ਼ਹਿਰ, ਨਾਮ, ਪਿੰਡ ਦਾ ਨਾਮ ਅਤੇ ਸੇਵਾ ਕਿੰਨੀ ਕਰਨਾ ਚਾਹੁੰਦੇ ਹੋ। ਅਸੀਂ ਉਹ ਡਾਟਾ ਮੇਨਟੇਨ ਕਰਾਂਗੇ ਔਰ ਉਹ ਡਾਟੇ ਨੂੰ ਮੇਨਟੇਨ ਕਰਕੇ ਜਦੋਂ ਵੀ ਸਾਨੂੰ ਤੁਹਾਡੀ ਲੋੜ ਹੋਈ ਅਸੀਂ ਤੁਹਾਨੂੰ ਕਾਲ ਕਰਾਂਗੇ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪੰਚ ਸਰਪੰਚਾਂ ਪਿੰਡਾਂ ਨਾਲ ਇੱਕ ਮੀਟਿੰਗ ਕਰਕੇ ਅਸੀਂ ਚਾਹੁੰਦੇ ਕਿ ਹਰ ਪਿੰਡ ਦੇ ਵਿੱਚ Ek Zaria ਫਾਊਂਡੇਸ਼ਨ ਖੜ੍ਹੀ ਹੋਵੇ, ਕਿਸੇ ਵੀ ਪਿੰਡ ਦੇ ਵਾਸੀ ਨੂੰ ਜਾਂ ਸ਼ਹਿਰ ਦੇ ਵਾਸੀ ਨੂੰ ਕੋਈ ਲੋੜ ਹੈ ਅਸੀਂ ਉਹਨਾਂ ਦੀ ਸੇਵਾ ਕਰ ਸਕੀਏ ਬਸ। ਅਤੇ ਜੇ ਤੁਹਾਨੂੰ ਮੇਰਾ ਆਈਡੀਆ ਅਤੇ ਮੇਰਾ ਬਲੂ ਪ੍ਰਿੰਟ ਵਧੀਆ ਲੱਗਿਆ ਹੋਵੇ ਤਾਂ ਜ਼ਰੂਰ ਸਾਥ ਦਿਓ। ਕੋਈ ਸਵਾਲ ਹੋਵੇ ਤਾਂ ਕਮੈਂਟ ਕਰਿਓ, ਮੈਂ ਰਿਪਲਾਈ ਕਰੂੰਗਾ। ਮੈਂ ਚਾਹੁੰਦਾ ਮਿਲ ਜੁਲ ਕੇ ਪੰਜਾਬ ਦੇ ਭਲੇ ਵੱਲ ਤੁਰੀਏ, ਬਾਕੀ ਗੁਰੂ ਮਹਾਰਾਜ ਦੇ ਹੱਥ ਹੈ ਅਤੇ ਜੇ ਕੋਈ ਗਲਤੀ ਹੋਈ ਹੋਵੇ ਤਾਂ ਮਾਫੀ। ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਮਾਤਾ ਦੀ, ਰਾਮ ਰਾਮ।